ਹਰੇ ਕ੍ਰਿਸ਼ਨਾ ਹਰੇ ਰਾਮ ਨਾਮ ਦੇ ਜੈਕਾਰਿਆਂ ਦੇ ਨਾਲ ਗੂੰਜ ਉੱਠਿਆ ਅੱਜ ਸਾਰਾ ਸੰਗਰੂਰ। ਸੰਗਰੂਰ ਦੇ ਨਾਭਾ ਗੇਟ ਸਥਿਤ ਬਾਂਕੇ ਬਿਹਾਰੀ ਮੰਦਰ ਵੱਲੋਂ ਪ੍ਰਭੂ ਸ਼੍ਰੀ ਜਗਨਨਾਥ ਜੀ ਦੀ ਰੱਥ ਯਾਤਰਾ ਬੜੀ ਹੀ ਸ਼ਰਧਾ ਭਾਵਨਾ ਨਾਲ ਕੱਢੀ ਗਈ, ਜਿਸ ਵਿੱਚ ਸੰਗਰੂਰ ਨਿਵਾਸੀਆਂ ਵੱਲੋਂ ਹਰੇ ਕ੍ਰਿਸ਼ਨਾ ਹਰੇ ਰਾਮ ਦਾ ਗੁਣਗਾਨ ਕਰ ਵੱਧ ਚੜ੍ਹ ਕੇ ਹਿੱਸਾ ਲਿਆ ਗਿਆ। ਛੋਟੇ-ਛੋਟੇ ਬੱਚਿਆਂ ਵੱਲੋਂ ਵੀ ਹਰੇ ਕ੍ਰਿਸ਼ਨਾ ਹਰੇ ਰਾਮ ਨਾਮ ਦਾ ਗੁਣਗਾਨ ਕਰ ਇਸ ਰੱਥ ਯਾਤਰਾ ਦੀ ਸ਼ੋਭਾ ਵਧਾਈ ਗਈ। ਸੰਗਰੂਰ ਦੀਆਂ ਸੜਕਾਂ ਉੱਤੇ ਇਸ ਰੱਥ ਯਾਤਰਾ ਦੇ ਸਵਾਗਤ ਲਈ ਪ੍ਰਭੂ ਸ਼੍ਰੀ ਜਗਨਨਾਥ ਜੀ ਦੇ ਰੱਥ ਦੀ ਆਰਤੀ ਉਤਾਰੀ ਗਈ। ਤੁਸੀਂ ਵੀ ਵੇਖੋ ਦਿਲ ਨੂੰ ਛੂਹ ਜਾਣ ਵਾਲੀਆਂ ਇਹ ਅਲੌਕਿਕ ਤਸਵੀਰਾਂ।
सखीगत चामर डोलावे, श्री राधा माधव पद सरसिज आशे। हरे हरे राम हरे राम राम राम।
ਜੈ ਜਗਨਨਾਥ।
ਜੈ ਜਗਨਨਾਥ, ਜੈ ਜਗਨਨਾਥ, ਜੈ
ਜੈ ਜਗਨਨਾਥ ਪ੍ਰਭੂ ਜੈ ਜਗਨਨਾਥ, ਜੈ ਜਗਨਨਾਥ। ਹਰੇ ਕ੍ਰਿਸ਼ਨਾ ਹਰੇ
ਹਰੀ ਬੋਲ।
ਕ੍ਰਿਸ਼ਨਾ ਕ੍ਰਿਸ਼ਨਾ ਹਰੇ ਹਰੇ, ਹਰੇ ਰਾਮ ਹਰੇ ਰਾਮ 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 ਹਰੇ ਹਰੇ।
ਸਭੀ ਬੋਲੋ। ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ ਜਗਨਨਾਥ, ਜੈ ਜਗਨਨਾਥ, ਜੈ ਜਗਨਨਾਥ ਪ੍ਰਭੂ ਜੈ ਜਗਨਨਾਥ।
ਜੈ ਜਗਨਨਾਥ ਪ੍ਰਭੂ ਜੈ ਜਗਨਨਾਥ, ਜੈ ਜਗਨਨਾਥ ਪ੍ਰਭੂ ਜੈ ਜਗਨਨਾਥ।
ਜੈ ਜਗਨਨਾਥ, ਜੈ ਜਗਨਨਾਥ, ਜੈ ਜਗਨਨਾਥ।
ਕ੍ਰਿਸ਼ਨ ਗੋਬਿੰਦ ਹਰੇ ਮੁਰਾਰੀ, ਹੇ ਨਾਥ ਨਾਰਾਇਣ ਵਾਸੁਦੇਵਾ।
ਸ਼੍ਰੀ ਕ੍ਰਿਸ਼ਨ ਗੋਵਿੰਦ ਹਰੇ ਮੁਰਾਰੀ।
ਜੈ ਜਗਨਨਾਥ ਪ੍ਰਭੂ ਜੈ ਜਗਨਨਾਥ।
ਜੈ ਜਗਨਨਾਥ, ਜੈ ਜਗਨਨਾਥ, ਜੈ ਜਗਨਨਾਥ ਪ੍ਰਭੂ ਜੈ ਜਗਨਨਾਥ।
ਜੈ ਜਗਨਨਾਥ ਪ੍ਰਭੂ।
ਦੋ ਕਰਾਂਗੇ, ਦੋ, ਤਿੰਨ, ਚਾਰ।
बोलिए जगन्नाथ भगवान की जय।
ਕੀ ਨਾਮ ਹੈ ਜੀ?
ਰੋਮੀ ਗਰਗ।
ਰੋਮੀ ਜੀ, ਜਿਹੜੀ ਅੱਜ ਜਗਨਨਾਥ ਰੱਥ ਯਾਤਰਾ ਕੱਢੀ ਤੇ ਕੀ ਕਹਿਣਾ?
ਇਹ ਜਗਨਨਾਥ ਯਾਤਰਾ ਹਰ ਸਾਲ ਪੁਰੀ ਦੇ ਵਿੱਚ ਕੱਢੀ ਜਾਂਦੀ ਹੈ। ਅੱਜ ਦੇ ਦਿਨ ਹੀ ਜਗਨਨਾਥ ਪੁਰੀ ਦੇ ਵਿੱਚ ਵੀ ਇਹ ਯਾਤਰਾ ਕਰੀ ਜਾ ਰਹੀ ਹੈ। ਹਰ ਸਾਲ ਸੰਗਰੂਰ ਦੇ ਵਿੱਚ ਵੀ ਅਸੀਂ ਧੂਮ-ਧਾਮ ਨਾਲ ਇਹ ਜਗਨਨਾਥ ਰੱਥ ਯਾਤਰਾ ਕਰਦੇ ਹਾਂ।
ਅੱਜ ਅਸੀਂ ਸੰਗਰੂਰ ਦੇ ਵਿੱਚ ਹੋਰ ਵੀ ਵੱਡੇ ਲੈਵਲ ਤੇ ਹੋਰ ਉਤਸ਼ਾਹ ਦੇ ਨਾਲ ਬਹੁਤ ਹੀ ਭਗਤ ਜਨ ਇਕੱਠੇ ਹੋਏ ਨੇ। ਇਸ ਵਾਰ ਰੱਥ ਵੀ ਭਵਿਆ ਬਣਾਇਆ ਭਗਵਾਨ ਦਾ ਤੇ ਬਹੁਤ ਵੱਡੀ ਰੱਥ ਯਾਤਰਾ ਕਰਨ ਵਾਲੇ ਆ। ਸ਼ਹਿਰ ਨਿਵਾਸੀ ਥਾਂ ਥਾਂ ਤੇ ਲੰਗਰ ਲਗਵਾ ਰਹੇ ਨੇ, ਪਾਣੀ ਦੀਆਂ ਸ਼ਿਵਰਾਂ ਲਾ ਰਹੇ ਨੇ, ਤਾਂ ਬਹੁਤ ਜ਼ਿਆਦਾ ਉਤਸ਼ਾਹ ਦੇ ਨਾਲ ਹਰੀ ਨਾਮ ਕਰਦੇ ਹੋਏ, ਹਰੇ ਕ੍ਰਿਸ਼ਨ ਮਹਾਮੰਤਰ ਦਾ ਉਚਾਰਨ ਕਰਦੇ ਹੋਏ, ਹਰੇ ਕ੍ਰਿਸ਼ਨ ਹਰੇ ਕ੍ਰਿਸ਼ਨ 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 ਹਰੇ ਹਰੇ, ਹਰੇ ਰਾਮ ਹਰੇ ਰਾਮ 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 ਹਰੇ ਹਰੇ ਦਾ ਉਚਾਰਨ ਕਰਦੇ ਹੋਏ ਸ਼ਹਿਰ ਦੇ ਵਿੱਚ ਧੂਮਧਾਮ ਨਾਲ ਹਰੀ ਨਾਮ ਕਰਦੇ ਹੋਏ ਜਗਨਨਾਥ ਰੱਥ ਯਾਤਰਾ ਕਰ ਰਹੇ ਨੇ।
ਕੀ ਕਾਰਨ ਕੀ ਹੈ ਇਹ ਅੱਜ ਕੱਢਣ ਦਾ?
ਇਸ ਦੇ ਦਿਨ ਭਗਵਾਨ ਕਿਰਪਾ ਕਰਨ ਆਉਂਦੇ ਹੈ। ਜਿਹੜੇ ਲੋਕ ਭਗਵਾਨ ਦੇ ਮੰਦਰ ਨਹੀਂ ਜਾ ਸਕਦੇ, ਉਹ ਭਗਵਾਨ ਬਾਹਰ ਖੁੱਲ੍ਹੇਆਮ ਦਰਸ਼ਨ ਦੇਣ ਆਉਂਦੇ ਹੈ। ਕਿਰਪਾ ਕਰੁਣਾ ਦਿਖ ਰਹੀ ਹੈ ਭਗਵਾਨ ਦੀ ਕਿ ਇਸ ਦਰਸ਼ਨ ਕਰੋ ਤੇ ਇਸ ਭਵਬੰਧਨ ਤੋਂ ਮੁਕਤ ਹੋ ਜਾਓ। ਜੋ ਵੀ ਜਗਨਨਾਥ ਜੀ ਦਾ ਰੱਥ ਇੱਕ ਵਾਰ ਖਿੱਚ ਲੈਂਦਾ ਹੈ, ਉਹਨੂੰ ਮੁੜ ਕੇ ਜਨਮ ਲੈਣਾ ਨਹੀਂ ਪੈਂਦਾ। ਇਸ ਕਰਕੇ ਜਗਨਨਾਥ ਰੱਥ ਯਾਤਰਾ ਦਾ ਬਹੁਤ ਜ਼ਿਆਦਾ ਮਹੱਤਵ ਹੈ।
ਕੀ ਨਾਮ ਹੈ?
ਮੁਨੀਸ਼ ਕੁਮਾਰ ਬੰਸਲ।
ਮਨੀਸ਼ ਜੀ, ਅੱਜ ਜਿਹੜੀ ਰੱਥ ਯਾਤਰਾ ਕੱਢੀ ਜਾ ਰਹੀ, ਕੀ ਕਹਿਣਾ?
ਅੱਜ ਦੇ ਦਿਨ ਹੀ ਉੜੀਸਾ ਦੇ ਵਿੱਚ ਪੁਰੀ ਦੇ ਵਿੱਚ ਭਗਵਾਨ ਜਗਨਨਾਥ ਦੀ ਰੱਥ ਯਾਤਰਾ ਕੱਢੀ ਜਾ ਰਹੀ ਹੈ। ਉੱਥੇ ਲੱਖਾਂ ਲੋਕ ਅੱਜ ਪਹੁੰਚੇ ਹੋਏ ਨੇ, ਪਰ ਕੁਝ ਜਿਹੜੇ ਸ਼ਰਧਾਲੂ ਸੰਗਰੂਰ ਦੇ ਉੱਤੇ ਨਹੀਂ ਪਹੁੰਚ ਸਕੇ, ਉਹਨਾਂ ਦੇ ਲਈ ਅਸੀਂ ਹਰ ਸਾਲ ਸੰਗਰੂਰ ਦੇ ਰੱਥ ਯਾਤਰਾ ਕੱਢਦੇ ਹਾਂ। ਇਸ ਵਾਰੀ ਸੁਭਾਗਿਆ ਆਪਣਾ ਕਿ ਜਿਸ ਦਿਨ ਜਗਨਨਾਥ ਦੀ ਰੱਥ ਯਾਤਰਾ ਕੱਢੀ ਜਾ ਰਹੀ ਹੈ, ਉਸ ਦਿਨ ਆਪਾਂ ਸੰਗਰੂਰ ਦੀ ਰੱਥ ਯਾਤਰਾ ਕੱਢ ਰਹੇ ਹਾਂ। ਇਸੇ ਦਿਨ ਸਾਡੇ ਕੋਲ ਵਰਿੰਦਾਵਨ ਤੋਂ ਸਾਡੇ ਸੁਭਾਗਿਆ ਹੈ ਕਿ ਸਾਡੇ ਦੋ ਪ੍ਰਭੂ ਜੀ ਆਏ ਹੋਏ ਨੇ, ਮੋਹਿਤ ਪ੍ਰਭੂ ਜੀ, ਹਰਸ਼ ਪ੍ਰਭੂ ਜੀ। ਉਹਨਾਂ ਦੇ ਪ੍ਰੇਰਨਾ ਸਦਕਾ ਹੀ ਅਸੀਂ ਜਿਹੜੀ ਅੱਜ ਦੀ ਰੱਥ ਯਾਤਰਾ ਜਿਹੜੀ ਕੱਢ ਰਹੇ ਹਾਂ ਜੀ। ਤੇ ਸ਼ਹਿਰ ਵਾਸੀਆਂ ਪੂਰਾ ਸਹਿਯੋਗ ਮਿਲ ਰਿਹਾ ਹੈ। ਆਪਾਂ ਚੱਲਾਂਗੇ, ਦੇਖਾਂਗੇ ਆਪਾਂ ਸ਼ਹਿਰ ਦੇ ਵਿੱਚ ਲੋਕੀ ਆਪਣੀ ਆਰਤੀ ਕਰਨਗੇ, ਭਗਤਾਂ ਤਿਆਰੀ ਆਰਤੀ ਦੀ, ਆਰਤੀ ਕਰਨਗੇ ਭਗਵਾਨ ਦੀ, ਤੇ ਥਾਂ ਥਾਂ ਉੱਤੇ ਲੰਗਰ ਲਗਾਏ ਜਾਣ ਭਗਤਾਂ ਨੇ।
ਉਤਕਰਸ਼ ਫਾਊਂਡੇਸ਼ਨ ਤੋਂ ਅੱਜ ਸ਼ਹਿਰ ਸੰਗਰੂਰ ਵਿੱਚ ਭਗਵਾਨ ਸ਼੍ਰੀ ਜਗਨਨਾਥ ਜੀ ਦੀ ਰੱਥ ਯਾਤਰਾ ਦਾ ਆਯੋਜਨ ਕੀਤਾ ਗਿਆ ਹੈ, ਜਿਸ ਤਰ੍ਹਾਂ ਉੜੀਸਾ ਦੇ ਵਿੱਚ ਹੈਗਾ ਗੁੰਡੀਚਾ ਮੰਦਿਰ ਦੇ ਵਿੱਚ। ਮੈਂ ਸਾਰੇ ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣਾ ਪੂਰਨ ਸਹਿਯੋਗ ਦਿੱਤਾ ਹੈ ਅਤੇ ਸਭ ਤੋਂ ਆਸ ਕਰਦਾ ਕਿ ਹਰ ਵਾਰ ਜਿਹੜਾ ਇਹ ਸਨਾਤਨ ਧਰਮ ਦਾ ਕਾਰਿਆਕ੍ਰਮ ਹੈਗਾ, ਵੱਧ ਚੜ੍ਹ ਕੇ ਮਨਾਉਣਗੇ। ਜੈ ਜਗਨਨਾਥ, ਜੈ ਜਗਨਨਾਥ, ਜੈ ਜਗਨਨਾਥ।
ਜੈ ਜਗਨਨਾਥ।